ਸਰਕਾਰ ਨੇ ਵੀ ਬੜਾ ਤੰਗ ਕੀਤਾ ਯਾਰ। ਰੀਡਿੰਗ ਕਰਨੀ ਕਿਹੜਾ ਸੌਖੀ ਹੈਗੀ, ਕੱਲੇ ਕੱਲੇ ਘਰੇ ਜਾਣਾ, ਉੱਤੋਂ ਅਗਲੇ ਦਾ ਕੁੱਤਾ ਪੈ ਜਾਂਦਾ ਭੱਜ ਕੇ। ਆਹ ਵੇਖ ਕੁੱਤੇ ਰੱਖੀ ਬੈਠਾ ਅੱਜ ਕੱਲ੍ਹ। ਆਹ ਰਹਿ ਗਿਆ ਇੱਕ, ਇਹ ਦੇਖ ਕੇ ਫਿਰ ਚਾਹ ਪਾਣੀ ਪੀਂਦੇ ਆ। ਓਏ ਆਹ ਤਾਂ ਉੱਚੀ ਬਾਹਲਾ ਲਾਇਆ ਪਿਆ, ਰੱਬ ਦੀਆਂ ਜੜ੍ਹਾਂ 'ਚ ਲਾਇਆ ਪਿਆ, ਦਿਖੂ ਕਿਵੇਂ ਇਹ? ਕਿਵੇਂ ਤਾਪ ਜਿਹਾ ਚੜ੍ਹਿਆ ਪਿਆ, ਬੱਤੀ ਬੁੱਤੀ ਕੋਈ ਮਾਰਦੀ ਨਹੀਂ। ਅੱਛਾ, ਕੁੰਡੀ ਲਾਈ ਬੈਠੇ ਨੇ, ਠੀਕ ਆ, ਤਾਂ ਹੀ ਇੰਨਾ ਉੱਚਾ ਲਾਇਆ। ਜੇ ਉਹ ਤਾਂ ਤੁਸੀਂ ਚਲਾਕ ਬਣਦੇ ਹੋ ਨਾ, ਘੱਟਾ ਸੀ ਵੀ ਨਹੀਂ। ਬਿਜਲੀ ਮਹਿਕਮੇ 'ਚ ਐਵੇਂ ਨਹੀਂ ਭਰਤੀ ਹੋ ਗਏ। ਇਹ ਤਾਂ ਇਹਦੀ ਵੀਡੀਓ ਬਣਾਉਣ ਦੇ, ਫਿਰ ਗੇਟ ਖੜਕਾਵਾਂਗੇ, ਦਈਏ ਤੋਹਫਾ ਇਹਨੂੰ ਤਾਂ। ਕਾਹਦਾ ਤੋਹਫਾ ਹੋਊ ਇਹ? ਦੀਵਾਲੀ ਦਾ ਤੋਹਫਾ। ਆਹ ਦੇਖੋ ਜੀ, ਬੰਦੇ ਨੇ ਕੁੰਡੀ ਲਾਈ ਹੋਈ ਆ, ਮੌਕੇ ਤੇ ਰੰਗੇ ਹੱਥੀਂ ਫੜਿਆ ਆਪਾਂ ਨੇ। ਦੇਖ ਸਕਦੇ ਹੋ, ਪਾਓ ਜਿੰਨਾ ਪਾਉਣਾ ਜੁਰਮਾਨਾ ਆਪਾਂ ਇਹਨੂੰ। ਚੱਕ, ਅਪਲੋਡ ਕਰਾਂਗੇ ਬਾਅਦ ਚ ਇਹਨੂੰ, ਗਰੁੱਪਾਂ 'ਚ ਹੀ ਸਿੱਟਣੀ ਆ। ਦਿਖਾਈਏ ਗੇਟ, ਕੁੱਤਾ ਕੱਤਾ ਵੀ ਨਾ ਹੋਵੇ। ਓ ਬਾਈ ਜੀ, ਓ ਬਾਈ ਜੀ, ਓ ਭਾਈ ਹੈਗਾ ਕੋਈ? ਆ ਜਾਓ।
ਓ ਹਾਂ ਬਾਈ, ਕਿਹੜਾ?
ਬਿਜਲੀ ਮਹਿਕਮੇ ਤੋਂ ਆਇਆ।
ਹਾਂਜੀ, ਦੱਸੋ।
ਆਹ ਕੁੰਡੀ ਲਾਈ ਬੈਠੇ ਹੋ।
ਕੁੰਡੀ ਲੱਗੀ ਪਈ ਆ?
ਲਾ, ਤੁਹਾਨੂੰ ਪਤਾ ਹੀ ਨਹੀਂ ਹੈਗਾ ਕੁਛ।
ਲਾ ਦੇ ਨਹੀਂ।
ਹੁਣ ਤਾਂ ਅਸੀਂ ਆਪੇ ਲਾ ਲਾਂਗੇ, ਮਹਿਕਮਾ ਵਾਲਾ ਹੋਊ। ਹੁਣ ਤਾਂ ਵੀਡੀਓ ਤੁਹਾਡੀ ਬਣ ਗਈ।
ਵੀਡੀਓ ਕਿਉਂ ਬਣਾ ਲਈ ਜੀ?
ਨਹੀਂ, ਲਾਈ ਕਿਉਂ ਆ? ਤੁਸੀਂ ਬਿਜਲੀ ਚੋਰੀ ਕਰਦੇ ਹੋ।
ਬਿੱਲ ਹੀ ਬਾਹਲਾ ਆਉਂਦਾ ਜੀ, ਕੀ ਕਰੀਏ, ਤਾਂ ਕਰਕੇ
ਲਾਈ। ਮਚਾਉਣੇ ਤਾਂ ਹੀ ਆਉਂਦਾ।
ਨਾ ਜੀ, ਸਾਡੇ ਤਾਂ ਏਸੀ ਵੀ ਦੋ ਹੀ ਨੇ ਜੀ।
ਲੱਗੇ ਪਏ ਨੇ। ਫਿਰ ਦੋ ਥੋੜੇ ਨੇ।
ਅੱਛਾ ਜੀ। ਤੇ ਉਹ ਮਹਾ
ਜਦੋਂ ਕਿਸੇ ਚੀਜ਼ ਨੂੰ ਵਰਤਦੇ ਹੋ, ਉਹਦਾ ਬਿੱਲ ਭਰੋ। ਕੁੰਡੀ ਲਾਈ ਆ, ਹੁਣ ਤੁਹਾਨੂੰ ਲੱਖ 1.5 ਲੱਖ ਪਊਗਾ।
ਐਂ ਕਰੋ ਜੀ, ਨਿਬੇੜ ਲਓ, ਲੈ ਦੇ ਕੇ ਕਰ ਲਓ।
ਨਾ, ਤੂੰ ਹੁਣ ਪੈਸੇ ਦੇਣ ਨੂੰ ਫਿਰਦਾ ਸਾਨੂੰ। ਵੀਡੀਓ ਗਈ ਬਣ, ਗਰੁੱਪ 'ਚ ਮੈਂ ਪਾ ਦੂੰਗਾ ਮਹਿਕਮੇ ਨੂੰ।
ਜਨਾਬ, ਐਂ ਕਿਉਂ ਕਰਦੇ ਹੋ? ਗਰੀਬ ਬੰਦੇ ਆ ਅਸੀਂ, ਚਾਹ ਪਾਣੀ ਕਰ ਦੇਣਾ, ਤੁਹਾਡਾ ਮਾਨ ਤਾਨ ਕਰ ਦੇਣਾ, ਵੀਡੀਓ ਨਾ ਪਾਓ ਜੀ।
ਤੂੰ ਮੈਨੂੰ ਰਿਸ਼ਵਤ ਦੇਵੇਂਗਾ?
ਰਿਸ਼ਵਤ ਕਿਉਂ, ਮਾਨ ਤਾਨ ਕਹਿੰਦੇ ਜੀ, ਮਾਨ ਤਾਨ ਕਰਾਂਗੇ।
ਮੈਂ ਬਾਹਲਾ ਕੱਟੜ ਅਫਸਰ ਆਂਗਾ।
ਚਲੋ ਐਂ ਕਰੋ ਫਿਰ।
ਤੁਹਾਨੂੰ ਜੁਰਮਾਨਾ ਪੈਣਾ ਹੀ ਪੈਣਾਗਾ।
ਚਲੋ ਤਾਂ ਕੋਈ ਨਹੀਂ ਜਨਾਬ, ਆਜੋ, ਚਾਹ ਤਾਂ ਪੀ ਲਓ ਜੀ।
ਪਹਿਲਾਂ ਸੋਚਿਆ।
ਚਾਹ ਪਾਣੀ ਤਾਂ ਪੀ ਲਓ, ਆਜੋ।
ਨਾ, ਮੈਨੂੰ ਲੋੜ ਨਹੀਂ ਚਾਹ ਪਾਣੀ।
ਰਿਸ਼ਵਤ ਨਹੀਂ ਜੀ, ਚਾਹ ਪਾਣੀ, ਦੂਜਾ ਚਾਹ ਪਾਣੀ ਕਹਿਣੇ ਜੀ, ਆਜੋ। ਬੈਠੋ ਜੀ 2 ਮਿੰਟ, ਗਰਮੀ 'ਚ ਫਿਰਦੇ ਤੁਸੀਂ ਵੀ।
ਚਲੋ ਚਾਹ ਤਾਂ ਪੀ ਲੈਣਗੇ, ਤੜਕੇ ਦੇ ਫਿਰਦੇ ਆ।
ਹੋਰ ਜੀ, ਆਜੋ।
ਇਹਦੀ ਕੋਈ ਰਿਆਇਤ ਨਹੀਂ ਮੈਂ ਕਰਦਾ।
ਨਾ ਨਾ, ਕੋਈ ਨਾ, ਆਜੋ।
ਪੈਣਾ ਹੀ ਪੈਣਾ ਪੈਸੇ ਤਾਂ।
ਨਾ ਜੀ, ਕੋਈ ਨਾ।
ਲਾਉਣ ਤੋਂ ਪਹਿਲਾਂ ਸੋਚਿਆ ਕਰੋ ਇਹ ਕੰਮ।
ਬੈਠੋ ਜੀ, ਮੈਂ ਚਾਹ ਪਾ ਲਿਆ ਬਾਈ ਜੀ ਤੁਸੀਂ। ਕੋਈ ਨਾ, ਪਾਉਣੇ ਆ ਜੁਰਮਾਨਾ ਤੈਨੂੰ। ਐਵੇਂ ਨਹੀਂ ਮੈਂ ਦਾਬ ਲੈ ਕੇ ਆ ਕਹਿੰਦੇ ਮੈਨੂੰ, ਮੈਂ ਤਾਂ ਥਾਣੇ 'ਚੋਂ ਫਰਿੱਜ ਚੱਕ ਲਿਆਉਣਾ। ਇਹਦੇ ਵੀ ਲਾਉਣੀ ਪਊ ਸਕੀਮ। ਇਹ ਤੋਂ ਵੀ ਪੈਰੀਂ ਹੱਥ ਨਾ ਲਵਾਏ ਨਾ, ਮੈਨੂੰ ਵੀ ਮਿੰਦਾ ਕਿਹਨੇ ਕਹਿਣਾ। ਬਹਿ ਜਾ ਪੁੱਤ, ਝਰੀਟਾਂ ਤੇਰੀਆਂ ਮੈਂ ਮਰਵਾਉਂ ਚੱਜ ਨਾਲ। ਤੂੰ ਹੋਰ ਕੁੰਡੀਆਂ ਫੜੀਆਂ ਹੋਣਗੀਆਂ, ਸਾਡੀ ਕੁੰਡੀ ਨਹੀਂ ਫੜ ਸਕਦਾ ਫਿਰ ਤੂੰ।
ਆਹ ਦੇਖ, ਸਾਰਾ ਪਿੰਡ ਹੀ ਇਸੇ ਕੰਮਾਂ ਤੇ ਹੋਇਆ ਪਿਆ ਹੈਗਾ। ਅੱਜ ਘੱਟੋ ਘੱਟ 10 ਮੀਟਰ ਦੇਖੇ ਨੇ, ਛੇ ਕੁੰਡੀਆਂ ਫੜੀਆਂ ਗਈਆਂ। ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਜੋ ਆਪਾਂ ਵਰਤਦੇ ਹਾਂ ਚੀਜ਼, ਉਹਦਾ ਬਿੱਲ ਭਰ ਦਿਓ। ਹੁਣ ਲੱਖ ਲੱਖ ਪਾਊਂਗਾ ਸਾਰਿਆਂ ਨੂੰ।
ਆਹ ਦੇਖ, ਇਹਦੀ ਵੀ ਵੀਡੀਓ ਇਕੱਠੀ ਪਾਊਂਗਾ ਹੱਥ ਨੇ, ਮਹਿਕਮੇ ਵਾਲੇ ਵੀ ਖੁਸ਼ ਹੋ ਜਾਣਗੇ, ਵਧਾਉਣਗੇ ਤਨਖਾਹ ਤਨਖੂਹ ਆਪਣੀ ਵੀ। ਪਹਿਲਾਂ ਵਾਲੇ ਛੱਡ ਦਾਂਦੇ ਜੀ ਪੈਸੇ ਲੈ ਲੂ ਕੇ। ਚੱਲ ਬਾਕੀ ਫੇਰ ਦੇਖਦੇ ਆ। ਆਇਆ ਹੀ ਨਹੀਂ। ਓਏ ਆ ਜਾ ਭਾਈ ਹੁਣ।
ਆ ਗਿਆ ਜੀ, ਆ ਗਿਆ।
ਗਾਹਾਂ ਵੀ ਜਾਣਾ ਸੀ।
ਆ ਲਓ ਜੀ।
ਉਹ ਚਾਹ ਤਾਂ ਠੀਕ ਆ, ਕੀ ਆ?
ਇਹ ਤਾਂ ਤੁਹਾਡਾ ਮਾਣ ਤਾਣ ਆ ਜੀ, ਤੜਕੇ ਤੁਰੇ ਫਿਰਦੇ ਥੱਕ ਜਾਂਦੇ, ਉਹ ਆਈ ਤੇਲ ਪਾਣੀ ਦਾ ਖਰਚਾ ਜੀ, ਹੋਰ ਕੁਛ ਨਹੀਂ ਜੀ।
ਨਾ ਹੁਣ ਤੂੰ ਮੈਨੂੰ ਖਰੀਦੇਗਾ?
ਨਾ ਨਾ ਜੀ, ਖਰੀਦਣ ਵਾਲੇ ਦਾ ਕੰਮ ਹੀ ਨਹੀਂ, ਲੈ ਲਓ ਜੀ।
ਹੋਰ ਕੀ ਆ?
ਜਿਹੜਾ ਜੁਰਮਾਨਾ ਪਾਉਣਾ ਤੁਸੀਂ ਤਾਂ ਉਹਦਾ ਪਊਗਾ ਜੀ, ਇਹ ਤਾਂ ਤੁਹਾਡਾ ਊਂ ਮਾਣ ਤਾਣ ਆ ਜੀ।
ਚੱਲ ਜੇ ਬਾਹਲਾ ਕਹਿਣਾ ਰੱਖ
ਹਾਂ ਜੀ।
ਮਾਨ ਤਾਨ ਤਾਂ ਠੀਕ ਆ।
ਹਾਂ ਜੀ।
ਪਰ ਅੱਗੇ ਤੋਂ ਇਹ ਜਿਹੀਆਂ ਗਲਤੀਆਂ ਕਰਿਆ ਨਾ ਕਰੋ।
ਨਾ ਨਾ ਜੀ, ਆਪਾਂ ਤਾਂ ਹੁਣੀ ਲਾਉਣ ਲੱਗੇ, ਥੋੜੇ ਜਿਹੇ ਦਿਨ ਹੀ ਹੋਏ ਨੇ ਜੀ, ਉਦੋਂ ਹੀ ਫੜੇ ਗਏ।
ਠੀਕ ਆ, ਤੁਹਾਡਾ ਅੱਧਾ ਪਿੰਡ ਲਾਈ ਜਾਂਦਾ।
ਤਾਂ ਬਾਕੀ ਦਾ ਕੀ ਕਹਿਣਾ ਜੀ, ਆਪਣੀ ਵੀਡੀਓ ਤਾਂ ਕਰੋਗੇ ਕੁਛ ਜੀ। ਮਾਰੇ ਜਾਵਾਂਗੇ ਤਾਂ ਅਸੀਂ ਪੈਰੀ ਹੱਥ ਲਾਇਆ ਨਹੀਂ ਤੁਹਾਡੇ।
ਨਾ ਨਾ, ਬਸ ਬਸ ਬਸ, ਤੇਰੀ ਚਾਹ ਪੀਤੀ ਆ, ਚੱਲ ਮੈਂ ਕਰਦਾ ਨਾ ਇੱਕ ਵਾਰੀ ਤਾਂ, ਪਰ ਅੱਗੇ ਤੋਂ ਧਿਆਨ ਰੱਖਣਾ।
ਹਾਂ ਜੀ ਹਾਂ, ਅੱਗੇ ਤੋਂ ਆਪਾਂ ਨਹੀਂ ਲਾਉਂਦੇ ਜੀ ਜਮਾਂ ਜੀ। ਆਹ ਵੀਡੀਓ ਕੱਟ ਦਿਓ ਜੀ।
ਇਹ ਕੱਟ ਦੇਣਾ, ਅੱਗੇ ਤੋਂ ਫੜੇਗਾ ਮੈਂ ਮਾਫੀ ਨਹੀਂ ਦੇਣੀ।
ਨਾ ਨਾ ਜੀ, ਇਹ ਬਸ ਲਾਸਟ ਗਲਤੀ ਹੋਈ ਸੀ, ਸਮਝ ਲਓ।
ਚੱਕ ਚੱਕ, ਤੇਰੀ ਵੀਡੀਓ ਹੋ ਗਈ।
ਹੋ ਗਈ?
ਚੱਲ ਮੈਂ ਚੱਲਿਆ।
ਜਾਣੇ ਕਿੱਥੋਂ ਜਨਾਬ, ਬੈਠੋ ਇੱਕ ਮਿੰਟ, ਗੱਲ ਸੁਣ ਕੇ ਜਾਇਓ। ਇਹ ਵੀਡੀਓ ਤਾਂ ਹੋ ਗਈ ਡਿਲੀਟ ਜੀ।
ਹਾਂ।
ਉਹ ਨਹੀਂ ਹੁੰਦੀ ਫਿਰ ਜਿਹੜੀ ਉਹ ਬਣੀ ਜਾਂਦੀ ਆ। ਫੜਾਈ।
ਓਏ ਆਹ ਕੀ ਆ ਯਾਰ, ਆਹ ਤਾਂ ਧੋਖਾ।
ਆ ਜਾ, ਦਿਖਾਉਣਾ ਤੈਨੂੰ ਕੀ ਆ ਇਹ। ਆ ਕੀ ਆ? ਦੇਖੋ ਕੀ ਆ ਪਹਿਲਾਂ ਤਾਂ।
ਓਏ ਇਹ ਤਾਂ ਤੁਹਾਡਾ ਧੋਖਾ ਕੀਤਾ ਤੁਸੀਂ ਯਾਰ, ਮੈਂ ਤੁਹਾਡੀ ਵੀਡੀਓ ਕੱਟੀ ਨਹੀਂ, ਕੁੰਡੀ ਤੁਹਾਡੀ ਫੜੀ ਗਈ ਆ।
ਤੂੰ ਕੱਟਤੀ, ਅਸੀਂ ਨਹੀਂ ਕੱਟਦੇ।
ਮੈਂ ਕਿਹੜਾ ਲੈ ਬਾਈ ਬਣ ਕੇ ਡਿਲੀਟ ਕਰ ਦੇ, ਮੇਰੀ ਨੌਕਰੀ ਦਾ ਸਵਾਲ ਹੈਗਾ।
ਪਹਿਲਾਂ ਰੁਪਈਏ ਦੇ ਸਾਡੇ ਕਿਹੜੇ ਨੇ। ਇਹ ਤਾਂ ਸਾਡੇ ਨੇੜੇ ਪਿੰਡ ਚੋਂ ਲੈ ਕੇ ਆਵਾਂਗੇ, ਉਹ ਵੀ ਦੇ ਹੁਣ।
ਪਿੰਡ ਚੋਂ ਮੈਂ ਲੈਂਦਾ ਹੀ ਨਹੀਂ, ਪੈਸੇ ਹੀ ਨਹੀਂ ਲੈਂਦਾ।
ਜਦੋਂ ਸਾਥੋਂ ਲੈ ਗਿਆ ਤੂੰ ਪਿੰਡ ਚੋਂ ਵੀ ਲੈਤੇ ਹੋਣਗੇ, ਸਿਹਰਾ ਲਿਆ।
ਲੈ, ਮੇਰੇ ਆਹੀ ਬਸ ਇੰਨੇ ਕੀ ਨੇ ਬਸ, ਹੋਰ ਤਾਂ ਕੁਝ ਨਹੀਂ ਹੈ। ਤਲਾਸ਼ੀ ਲੈ ਲਾ, ਡਿਲੀਟ ਕਰ ਦੇ ਬਾਈ ਬਣ ਕੇ ਵੀਡੀਓ।
ਵੀਡੀਓ ਨਹੀਂ ਬਈ, ਵੀਡੀਓ ਨਹੀਂ ਡਿਲੀਟ ਹੁੰਦੀ।
ਉਹ ਮੈਂ ਤੇਲ ਵੀ ਪਵਾਉਣਾ, ਮੈਨੂੰ 5-400 ਤਾਂ ਦੇ ਦੇ।
ਸਾਨੂੰ ਤੇਲ ਦਾ ਕੀ ਬਈ, ਚੱਲ ਤੱਤਰ ਹੋ ਜਾ ਇੱਥੋਂ ਹੁਣ।
ਵੀਡੀਓ ਨਾ ਪਾ ਦੀ ਬਾਈ ਬਣ।
ਨਾ ਬਾਈ ਜਾ ਯਾਰ, ਗਾਹਾਂ ਨੂੰ ਸਾਡੇ ਆਇਆ ਵੀਡੀਓ ਨੈਟ ਤੇ ਪਊ ਨਹੀਂ, ਸਾਡੇ ਕਰਕੇ ਨਹੀਂ ਝਾਕਣਾ ਵੀ ਨਹੀਂ।
ਚੱਲ ਗਲਤੀ ਹੋ ਗਈ ਬਾਈ ਬਣ।
ਬਾਈ ਜਾ ਯਾਰ। ਕਿਉਂ ਕਿਹਾ ਤੀ ਨਾ ਸਿਰਾ ਮਿੰਦਾ ਕਹਿੰਦੇ ਨੇ, ਕਿਸੇ ਗੱਲ ਨੂੰ ਹੀ ਕਹਿੰਦੇ ਨੇ, ਤੇਰੇ ਵਰਗੇ ਤਾਂ 20 ਆਉਂਦੇ ਨੇ ਸਾਨੂੰ ਹੱਥ ਨੂੰ ਰਗੜਨ ਵਾਲੇ।